ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਮੈਂ ਕੜ੍ਹੀ ਬਣਾਉਣ ਦੀ ਤਿਆਰੀ ਕਰਨ ਲੱਗੀ ਸੀ ਤੇ ਪੁਦੀਨਾ ਤੋੜਦੀ, ਨਾਲੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਾਰਕ ਸਾਫ਼ ਕਰ ਦਿਓ। ਇਹਦੇ ਵਿੱਚ ਮੈਂ ਥੋੜ੍ਹੀ ਕੁ ਪਾਲਕ ਤੇ ਧਨੀਆ ਵੀ ਲਾਇਆ ਹੈ ਤੇ ਉਹ ਇੱਧਰਲੀ ਸਾਈਡ 'ਤੇ ਆ, ਤੇ ਅਜੇ ਘਾਹ ਬੜਾ ਜ਼ਿਆਦਾ ਚੜ੍ਹ ਗਿਆ, ਡੀਰਾ ਜਿਹਾ ਹੋ ਗਿਆ ਜ਼ਿਆਦਾ। ਇੱਕ ਸੰਤਰਿਆਂ ਦਾ ਬੂਟਾ ਵੀ ਲਾਇਆ। ਇੱਧਰ ਆਪਾਂ ਤੇਲ ਗਰਮ ਰੱਖ ਦਿੱਤਾ। ਉੱਥੋਂ ਮੈਂ ਪਾਲਕ ਧਨੀਆ ਤੋੜ ਕੇ ਲਿਆਈ ਹਾਂ, ਨਾਲੇ ਲਿਆਈ ਪੁਦੀਨਾ ਤੇ ਕੜ੍ਹੀ ਪੱਤਾ। ਕੜ੍ਹੀ ਧਰਨ ਤੋਂ ਪਹਿਲਾਂ ਵਿੱਚ ਪਾਇਆ ਮੇਥੀ ਦਾਣਾ ਤੇ ਜ਼ੀਰਾ, ਇਹਦੇ ਨਾਲ ਵੀ ਬਹੁਤ ਵਧੀਆ। ਅੱਜ ਮੇਰੇ ਕੋਲ ਕਾਲੀ ਮਿਰਚ ਨਹੀਂ ਹੈਗੀ, ਉਹ ਖਤਮ ਹੋਈ ਆ, ਉਹ ਵੀ ਵਿੱਚ ਪਾਉਣੀ ਸੀ, ਨਹੀਂ ਤੇ। ਇਹਦੇ ਵਿੱਚ ਆ ਮਟਰ, ਪੁਦੀਨਾ, ਧਨੀਆ ਤੇ ਪਾਲਕ। ਇੱਧਰ ਆਪਾਂ ਆਲੂ, ਲਸਣ, ਪਿਆਜ਼, ਅਦਰਕ, ਮਿਰਚ ਸਾਰਾ ਕੁਛ ਰੱਖਿਆ ਆ। ਪਹਿਲਾਂ ਤਾਂ ਮੈਂ ਹਰ ਵਾਰੀ ਕੜ੍ਹੀ ਬਣਾਉਂਦੀ ਸੀ ਦਹੀਂ ਦੇ ਨਾਲ, ਪਰ ਮੈਂ ਕਦੀ ਕਦੀ ਲੱਸੀ ਨਾਲ ਬਣਾਉਂਦੀ ਹਾਂ। ਅੱਜ ਮੇਰਾ ਮਨ ਕੀਤਾ ਕਿ ਲੱਸੀ ਨਾਲ ਕੜ੍ਹੀ ਬਣਾਉਣੀ, ਤੇ ਨਾ ਹੀ ਮੈਂ ਕੋਈ ਅੱਜ ਪਕੌੜੇ ਨਹੀਂ ਪਾਉਣੇ ਵਿੱਚ, ਪਕੌੜੇ ਨਹੀਂ ਅੱਜ ਮੈਂ ਬਣਾਏ, ਸਿੰਪਲ ਹੀ ਮੈਂ ਕੜ੍ਹੀ ਬਣਾ ਦੇਣੀ ਹੈ ਇਸੇ ਤਰ੍ਹਾਂ ਹੀ। ਬਹੁਤ ਟੇਸਟੀ ਬਣਦੀ ਇੱਦਾਂ ਵੀ। ਸਰਦੀਆਂ ਵਿੱਚ ਮਟਰ, ਗੋਭੀ, ਇਹੋ ਜਿਹੀਆਂ ਸਬਜ਼ੀਆਂ ਪਾ ਕੇ, ਪਾਲਕ ਪਾ ਕੇ ਬਣਾਈਏ ਨਾ, ਬਹੁਤ ਟੇਸਟੀ ਬਣਦੀ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ, ਇੰਨਾ ਜ਼ਿਆਦਾ ਮੈਂ ਨਹੀਂ ਕਰਦੀ ਹੁੰਦੀ ਇਹਨੂੰ, ਥੋੜ੍ਹਾ ਕੀ ਕਰਕੇ ਲਸਣ ਪਿਆਜ਼ ਨੂੰ ਫਰਾਈ ਥੋੜ੍ਹਾ ਕਰਨਾ, ਫਿਰ ਵਿੱਚ ਬਾਕੀ ਸਮਾਨ ਪਾ ਕੇ ਫਰਾਈ ਕਰ ਦੇਣਾ, ਜਿਵੇਂ ਕਿ ਟਮਾਟਰ, ਸੋਰੀ, ਟਮਾਟਰ ਨਹੀਂ ਪਾਈਦਾ ਵਿੱਚ, ਪਿਆਜ਼, ਆਲੂ ਤੇ ਮਟਰ। ਗੋਭੀ ਮੇਰੇ ਕੋਲ ਹੈ ਨਹੀਂ ਸੀ, ਨਹੀਂ ਤੇ ਮੈਂ ਗੋਭੀ ਵੀ ਵਿੱਚ ਪਾ ਦੇਣੀ ਸੀ। ਇੰਨੀ ਸਵਾਦ ਟੇਸਟੀ ਬਣਦੀ ਹੈ ਨਾ ਕੜ੍ਹੀ। ਮੇਰੀਆਂ ਦਰਾਣੀਆਂ ਜਠਾਣੀਆਂ ਮੈਨੂੰ ਕਹਿੰਦੀਆਂ ਕਿ ਤੂੰ ਕੋਈ ਵੱਖਰਾ ਮਸਾਲਾ ਪਾਉਂਦੀ ਆ ਵਿੱਚ, ਦੱਸਦੀ ਨਹੀਂ ਆ। ਇਹ ਕੜ੍ਹੀ ਪੱਤਾ ਮੈਨੂੰ ਨਾ ਯਾਦ ਨਹੀਂ ਰਿਹਾ ਪਹਿਲਾਂ ਪਾਉਣ ਦਾ, ਨਹੀਂ ਤੇ ਪਹਿਲਾਂ ਹੀ ਪਾ ਦਈਦਾ ਵਿੱਚ। ਫਿਰ ਮੈਂ ਥੋੜ੍ਹੇ ਕੁ ਪਿਆਜ਼ ਇੱਕ ਸਾਈਡ 'ਤੇ ਕਰਕੇ, ਤੇਲ ਗਰਮ ਕਰਕੇ ਤੇ ਉਹਦੇ ਵਿੱਚ ਇਹਨੂੰ ਕੜ੍ਹੀ ਪੱਤੇ ਨੂੰ ਪਾ ਕੇ ਫਰਾਈ ਕਰ ਲਿਆ ਥੋੜ੍ਹਾ। ਕਿੰਨੇ ਹੀ ਛੋਟਾ ਜਿਹਾ ਹੀ ਆ, ਪਰ ਉਹਦੇ ਨਾਲੋਂ ਮੈਂ ਕਿੰਨੀ ਵਾਰੀ ਪੱਤੇ ਤੋੜ ਲਏ ਆ। ਬਹੁਤ ਹੀ ਵਧੀਆ ਸਮੈਲ ਆਉਂਦੀ ਆ ਇਹਦੀ। ਵੈਸੇ ਵੀ ਕੜ੍ਹੀ ਦੇ ਵਿੱਚ ਇਹ ਕੜ੍ਹੀ ਪੱਤਾ ਪਾਈਏ ਨਾ ਤੇ ਹਜ਼ਮ ਵਧੀਆ ਹੋ ਜਾਂਦੀ ਆ, ਵਾਈ ਘੱਟ ਹੁੰਦੀ ਹੈ ਇਹਦੇ ਨਾਲ। ਜਿੰਨੇ ਵੀ ਨਿੱਕੇ ਨਿੱਕੇ ਮਸਾਲੇ ਜਿਹੜੇ ਇਹਦੇ ਵਿੱਚ ਪਾਈਏ ਨਾ, ਜਿੰਨੇ ਜ਼ਿਆਦਾ, ਉਨੀ ਜ਼ਿਆਦਾ ਇਹ ਵਾਈ ਨਹੀਂ ਹੁੰਦੀ, ਉਨੀ ਵਧੀਆ ਰਹਿੰਦੀ ਹੈ ਖਾਣ ਵਿੱਚ। ਕਿਉਂਕਿ ਮੈਨੂੰ ਤਾਂ ਜੇ ਮੈਂ ਇਸ ਤਰ੍ਹਾਂ ਨਾ ਬਣਾਵਾਂ ਮਸਾਲੇ ਮਸੂਲੇ ਪਾ ਕੇ, ਤਾਂ ਮੈਨੂੰ ਤਾਂ ਮੇਰੇ ਪੇਟ 'ਚ ਦਰਦ ਹੋਣ ਲੱਗ ਜਾਂਦੀ। ਜਦੋਂ ਦੀ ਮੈਂ ਇਸ ਤਰ੍ਹਾਂ ਬਣਾਉਂਦੀ ਹਾਂ, ਬਹੁਤ ਵਧੀਆ ਉਦੋਂ ਦਾ ਮਤਲਬ ਕੜ੍ਹੀ ਖਾਣ ਨਾਲ ਰਹਿੰਦਾ, ਪੇਟ 'ਚ ਦਰਦ ਨਹੀਂ ਹੁੰਦੀ ਮੇਰੇ। ਤੇ ਬਸ ਥੋੜ੍ਹਾ ਟਾਈਮ ਇਹਨਾਂ ਸਾਰੀਆਂ ਚੀਜ਼ਾਂ ਨੂੰ ਫਰਾਈ ਕਰ ਲੈਣਾ। ਉਹ ਕਹਿੰਦੇ, ਮੈਂ ਕਿਹਾ ਤੁਸੀਂ ਮੇਰੀ ਰਸੋਈ ਚੈੱਕ ਕਰ ਲਓ ਆਣ ਕੇ। ਮੈਂ ਤਾਂ ਕੋਈ ਵੀ ਨਹੀਂ ਇਹੋ ਜਿਹਾ ਮਸਾਲਾ ਵੱਖਰਾ ਪਾਉਂਦੀ, ਇਹੋ ਕੁਛ ਹੀ ਆ ਸਾਰਾ ਕੁਛ। ਗਰਮੀਆਂ ਵਿੱਚ ਪਾਉਣ ਵਾਸਤੇ ਕਸੂਰੀ ਮੇਥੀ ਜਿਹੜੀ ਹੁੰਦੀ ਹੈ ਨਾ ਸੁੱਕੀ ਪੈ ਡੱਬੇ ਵਾਲੀ, ਉਹ ਲੈ ਆਈ ਦੀ, ਉਹ ਪਾ ਲਈ ਦੀ ਉਹਦੇ ਵਿੱਚ। ਕਿਉਂਕਿ ਹੁਣ ਸਰਦੀਆਂ ਵਿੱਚ ਅੱਜ ਮੇਥੀ ਤਾਂ ਨਹੀਂ ਵੈਸੇ ਮੈਂ ਲਿਆਂਦੀ, ਸਰਦੀਆਂ ਵਿੱਚ ਵੈਸੇ ਉਹ ਪਾ ਲਈ ਦੀ ਆ, ਤਾਜ਼ੀ ਆਪਣੀ ਹਰੀ ਹੁੰਦੀ ਹੈ ਬਾਹਰ।
ਕਿਚਨ ਗਾਰਡਨ ਵਿੱਚ। ਲੱਸੀ ਲੱਸੀ ਵਿੱਚ ਇੱਕ ਕੌਲੀ ਪਾ ਲਿਆ ਵੇਸਣ ਅਤੇ ਛੋਟੇ ਚਮਚ ਦੋ ਪਾ ਲਏ ਹਲਦੀ ਦੇ, ਛੋਟੇ ਛੋਟੇ ਨੇ ਕਿਉਂਕਿ ਉਹ ਮੈਂ ਮੰਗਵਾਏ ਸੀ ਨਾ ਡੱਬੇ ਜਿਹੜੇ, ਉਹਨਾਂ ਦੇ ਵਿੱਚ ਛੋਟੇ ਛੋਟੇ ਚਮਚ ਸੀ। ਵੱਡਾ ਚਮਚ ਸਟੀਲ ਦਾ ਹੋਵੇ ਤਾਂ ਉਹ ਤਾਂ ਆਪਾਂ ਇੱਕ ਹੀ ਪਾ ਲੈਂਦੇ ਹਾਂ ਭਰ ਕੇ। ਇਹ ਛੋਟੇ ਛੋਟੇ ਨੇ, ਇਹ ਦੋ ਹੀ ਪਾਉਣੇ ਪੈਂਦੇ ਆ ਸਾਰਿਆਂ ਮਸਾਲਿਆਂ ਦੇ। ਇਸੇ ਤਰ੍ਹਾਂ ਹੀ ਮੈਂ ਵਿੱਚ ਪਾ ਲੈਂਦੀ। ਮੈਂ ਦਹੀਂ ਵਾਲੀ ਵੀ ਬਣਾਵਾਂ ਨਾ ਅਤੇ ਉਹਨੂੰ ਵੀ ਮੈਂ ਕਦੀ ਗ੍ਰੈਂਡ ਗਰੂੰਡ ਨਹੀਂ ਕੀਤਾ, ਮੈਂ ਚਮਚ ਨਾਲ ਹੀ ਦਹੀਂ ਹਿਲਾਉਂਦੀ, ਬਹੁਤ ਵਧੀਆ ਹੁੰਦਾ। ਵਿੱਚ ਥੋੜ੍ਹੀ ਸੌਂਫ ਪਾ ਲਈ ਦੀ ਇਹਦੇ, ਸੌਂਫ ਵੀ ਬੜੀ ਵਧੀਆ ਰਹਿੰਦੀ ਆ। ਬਾਕੀ ਜਿਹੜਾ ਆਪਾਂ ਕੱਟ ਕੇ ਰੱਖਿਆ ਸੀ ਪੁਦੀਨਾ, ਧਨੀਆ ਅਤੇ ਪਾਲਕ, ਉਹ ਵੀ ਵਿੱਚ ਥੋੜ੍ਹਾ ਫਰਾਈ ਕਰ ਲੈਣਾ ਪਾ ਕੇ ਇਹਨੂੰ। ਬਹੁਤ ਵਧੀਆ ਸਾਰਾ ਕੁਛ। ਵੈਸੇ ਆਪਾਂ ਗ੍ਰੈਂਡ ਵੀ ਕੀਤਾ ਹੋਵੇ ਨਾ ਇਹ ਸਾਰਾ ਸਮਾਨ, ਧਨੀਆ ਵਗੈਰਾ, ਅਤੇ ਉਹ ਵੀ ਬਹੁਤ ਵਧੀਆ ਰਹਿੰਦਾ। ਲਓ ਜੀ, ਇਹ ਵੇਖਣ ਡੇ ਕੜੀ ਬਣ ਡਈ ਆ ਦੋਵੇਂ ਜਾਣੇ ਬੈਠੇ। ਅਤੇ ਇਹ ਸਾਰਾ ਕੁਛ ਹੋ ਗਿਆ ਫਰਾਈ ਅਤੇ ਫਿਰ ਆਪਾਂ ਜਿਹੜਾ ਮਿਕਸਰ ਬਣਾ ਕੇ ਰੱਖਿਆ ਸੀ ਨਾ ਵੇਸਣ ਪਾ ਕੇ, ਲੱਸੀ ਪਾ ਕੇ, ਅੱਜ ਲੱਸੀ ਵਾਲੀ ਕੜੀ ਅਤੇ ਬਿਨਾਂ ਪਕੌੜਿਆਂ ਤੋਂ ਬਣਾਈ ਆ। ਉਹ ਸਾਰਾ ਕੁਛ ਵਿੱਚ ਪਾ ਲਿਆ, ਕਿਉਂਕਿ ਇਹ ਹੈਗਾ ਵਾ ਉਹ ਦਹੀਂ ਦੇ ਵਿੱਚ ਜਿਹੜਾ ਮੂੰਗਰਾ ਪਾਈਦਾ ਨਾ, ਥੋੜ੍ਹਾ ਕੁ ਮੈਂ ਚਲੋ ਇਹ ਪਾ ਲੈਂਦੀ, ਪਰ ਇਹ ਕਿ ਇਹਦੇ ਘੁਲ ਹੀ ਗਿਆ ਸੀ। ਇਹ ਮੋਟਾ ਮੂੰਗਰਾ ਇੱਕ ਮਿਲਦਾ, ਪਕੌੜਿਆਂ ਵਾਂਗੂ ਹੁੰਦਾ। ਕਈ ਵਾਰੀ ਨਾ ਆਪਾਂ ਉਹ ਵੀ ਲੈ ਆਉਂਦੇ ਹੁੰਦੇ ਕਦੀ ਕਦੀ ਪਾਉਣ ਨੂੰ। ਇੱਧਰ ਦਾਦੀ ਪੋਤਰਾ ਬੈਠੇ ਦੋਵੇਂ। ਅਰਨਵ ਨੇ ਨਾ ਫੋਨ ਤੋਂ ਵੇਖਿਆ ਸੀ, ਅਖਬਾਰ ਨੂੰ ਚਾਰਿਆਂ ਇਕੱਠਾ ਕਰਕੇ ਨਾ ਉਹਨੂੰ ਅੱਗ ਲਾਉਂਦੇ ਚਾਰਿਆਂ ਬੰਨਿਆਂ ਤੋਂ, ਅਤੇ ਉਹ ਤਾਂ ਨੂੰ ਹਵਾ ਵਿੱਚ ਬੜੀ ਦੂਰ ਤੱਕ ਚਲ ਜਾਂਦਾ। ਅਤੇ ਮੰਮੀ ਨੇ ਅਖਬਾਰ ਲਿਆ ਕੇ ਦਿੱਤੀ ਅਤੇ ਮੰਮੀ ਕੋਲ ਬੈਠੇ ਵੇਖਣ ਡੇ ਵੀ ਤੂੰ ਕਿਵੇਂ ਇਹਨੂੰ ਕਰੇਂਗਾ। ਲਓ ਜੀ, ਕੜੀ ਚੌਲ ਬਣ ਕੇ ਤਿਆਰ ਹੋ ਗਏ ਨੇ ਅਤੇ ਆਓ ਸਾਰੇ ਜਣੇ ਖਾਈਏ। Bye bye.